ਕ੍ਰਿਕਟ ਪ੍ਰੇਮੀਆਂ ਦੇ ਲਈ ਇੱਕ ਮਾੜੀ ਖਬਰ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੰਡੀਆ ਟੀਮ ਦੇ ਇੱਕ ਖਤਰਨਾਕ ਓਪਨਰ ਬੱਲੇਬਾਜ਼ ਦੇ ਵੱਲੋਂ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕੀਤਾ ਗਿਆ। ਤਾਂ ਸ਼ਿਖਰ ਧਵਨ, ਜਿਨ੍ਹਾਂ ਨੇ ਕ੍ਰਿਕਟ ਨੂੰ ਅਲਵਿਦਾ ਜਿਹੜਾ ਉਹ ਕਹਿ ਦਿੱਤਾ, ਵੀਡੀਓ ਜਾਰੀ ਕਰਕੇ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕੀਤਾ ਗਿਆ। ਤਾਂ ਮੈਦਾਨਾਂ ਦੇ ਵਿੱਚ ਹੁਣ ਨਜ਼ਰ ਨਹੀਂ ਆਉਣਗੇ ਸ਼ਿਖਰ ਧਵਨ। ਉਹਨਾਂ ਦੇ ਵੱਲੋਂ ਇੱਕ ਵੀਡੀਓ ਆ ਜਿਹੜੀ ਉਹ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕੀਤਾ। ਤਾਂ ਮੈਦਾਨਾਂ ਦੇ ਵਿੱਚ ਹੁਣ ਗੱਬਰ ਨੇ ਜਿਹੜੇ ਉਹ ਨਜ਼ਰ ਨਹੀਂ ਆਉਣਗੇ। ਤਾਂ ਇੰਡੀਆ ਟੀਮ ਦੇ ਇੱਕ ਖਤਰਨਾਕ ਓਪਨਰ ਬੈਟਸਮੈਨ ਸੀ ਸ਼ਿਖਰ ਧਵਨ, ਜਿਨ੍ਹਾਂ ਦੇ ਵੱਲੋਂ ਹੁਣ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਕ੍ਰਿਕਟ ਮੈਦਾਨਾਂ ਦੇ ਵਿੱਚ ਹੁਣ ਸ਼ਿਖਰ ਧਵਨ ਆ ਜਿਹੜੇ ਉਹ ਨਜ਼ਰ ਨਹੀਂ ਆਉਣਗੇ। ਤਾਂ ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਆ, ਉਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕੀਤਾ ਗਿਆ। ਤਾਂ ਹੁਣ ਸ਼ਿਖਰ ਧਵਨ ਨੇ ਘਰੇਲੂ ਤੇ ਇੰਟਰਨੈਸ਼ਨਲ ਕ੍ਰਿਕਟ ਨੂੰ ਅਲਵਿਦਾ ਜਿਹੜਾ ਉਹ ਕਹਿ ਦਿੱਤਾ ਤੇ ਉਹਨਾਂ ਨੇ ਆਪਣੇ ਸਾਰੇ ਫੈਨਸ ਦਾ ਤੇ ਨਾਲ ਹੀ BCCI ਦਾ ਧੰਨਵਾਦ ਆ ਜਿਹੜਾ ਉਹ ਕੀਤਾ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਪਣੇ ਕ੍ਰਿਕਟ ਦਾ ਸਫ਼ਰ ਆ ਜਿਹੜਾ ਚੈਪਟਰ ਆ ਉਸ ਨੂੰ ਖਤਮ ਕਰਨ ਜਾ ਰਿਹਾ ਤੇ ਬਹੁਤ ਸਾਰੀਆਂ ਯਾਦਾਂ ਨੇ ਜਿਹੜੀਆਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ। ਤਾਂ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਸ਼ਿਖਰ ਧਵਨ ਦੇ ਵੱਲੋਂ ਕੀਤਾ ਗਿਆ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਇੱਕ ਵੀਡੀਓ ਆ ਜਿਹੜੀ ਉਹ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਹੁਣ ਘਰੇਲੂ ਤੇ ਇੰਟਰਨੈਸ਼ਨਲ ਕ੍ਰਿਕਟ ਆ ਜਿਹੜਾ ਉਹ ਨਹੀਂ ਖੇਲਾਂਗਾ। ਮੈਨੂੰ ਮਾਣ ਹੈ ਕਿ ਮੈਂ ਇੰਡੀਆ ਟੀਮ ਦੇ ਲਈ ਖੇਡਿਆ। ਹਰੇਕ ਪਲੇਅਰ ਨੂੰ ਇਹ ਗੱਲ ਉਸਦੇ ਮਨ ਦੇ ਵਿੱਚ ਹੁੰਦੀ ਆ ਕਿ ਉਹ ਇੰਡੀਆ ਟੀਮ ਦੇ ਲਈ ਖੇਲੇ ਤੇ ਮੈਨੂੰ ਮਾਣ ਹੈ ਕਿਉਂਕਿ ਮੈਂ ਇੰਡੀਆ ਟੀਮ ਦੇ ਲਈ ਖੇਲਿਆ ਵੀ ਆ। ਇੰਡੀਆ ਟੀਮ ਨੇ ਮੈਨੂੰ ਇੱਕ ਨਵਾਂ ਪਰਿਵਾਰ ਆ ਜਿਹੜਾ ਉਹ ਦਿੱਤਾ ਤੇ ਹੁਣ ਮੈਂ ਇਸ ਪਰਿਵਾਰ ਨੂੰ ਅਲਵਿਦਾ ਕਹਿਣ ਜਾ ਰਿਹਾ। ਤਾਂ ਹੁਣ ਸ਼ਿਖਰ ਧਵਨ ਦੇ ਵੱਲੋਂ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕੀਤਾ ਗਿਆ, ਵੀਡੀਓ ਜਾਰੀ ਕੀਤੀ ਗਈ ਆ। ਤਾਂ ਹੁਣ ਉਹ ਘਰੇਲੂ ਤੇ ਇੰਟਰਨੈਸ਼ਨਲ ਕ੍ਰਿਕਟ ਆ ਜਿਹੜੇ ਉਹ ਨਹੀਂ ਖੇਲਣਗੇ। ਤਾਂ ਕ੍ਰਿਕਟ ਪ੍ਰੇਮੀਆਂ ਦੇ ਲਈ ਬੜੀ ਹੀ ਮਾੜੀ ਗੱਲ ਆ, ਕਿਉਂਕਿ ਜਿਹੜੇ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ ਉਹ ਉਹਨਾਂ ਨੂੰ ਹੁਣ ਦੁਬਾਰਾ ਖੇਡਦੇ ਹੋਏ ਨਹੀਂ ਦੇਖ ਸਕਣਗੇ। ਮੈਦਾਨਾਂ ਦੇ ਵਿੱਚ ਵਾਪਸੀ ਆ ਜਿਹੜੀ ਉਹ ਗੱਬਰ ਨਹੀਂ ਕਰੇਗਾ, ਕਿਉਂਕਿ ਉਹਨਾਂ ਦੇ ਵੱਲੋਂ ਸੰਨਿਆਸ ਲੈਣ ਦਾ ਐਲਾਨ ਆ ਜਿਹੜਾ ਉਹ ਕਰ ਦਿੱਤਾ। ਤਾਂ ਉਹਨਾਂ ਨੇ ਸਾਰੇ ਫੈਨਸ ਦਾ, ਦੇਸ਼ ਦਾ ਤੇ ਨਾਲ ਹੀ BCCI ਦਾ ਧੰਨਵਾਦ ਆ ਜਿਹੜਾ ਉਹ ਕੀਤਾ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਟੀਮ ਇੰਡੀਆ ਦੇ ਵਿੱਚ ਖੇਡਣ ਦਾ ਤੇ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਆ ਜਿਹੜਾ ਉਹ ਦਿੱਤਾ ਤੇ ਉਸ ਪਿਆਰ ਦੇ ਲਈ ਮੈਂ ਲੋਕਾਂ ਦਾ ਧੰਨਵਾਦ ਆ ਜਿਹੜਾ ਉਹ ਕਰਦਾ।
नमस्कार सभी को। आज एक ऐसे मोड़ पर खड़ा हूं जहां से पीछे देखने पर सिर्फ यादें ही नजर आती हैं और आगे देखने पर एक पूरी दुनिया। मेरी हमेशा से एक ही मंजिल थी, इंडिया के लिए खेलना, और वो हुआ भी, जिसके लिए मैं कई लोगों का शुक्रगुजार हूं। सबसे पहले मेरी फैमिली, मेरे बचपन के कोच तारिक सिन्हा जी, मदन शर्मा जी, जिनके अंडर मैंने क्रिकेट सीखी, फिर मेरी टीम जिसके साथ साथ मैं सालों खेला, मुझे एक परिवार और मिला, नाम मिला, आप सबका प्यार मिला। पर कहते हैं ना, कहानी में आगे बढ़ने के लिए पन्ने पलटना जरूरी है, तो बस मैं भी ऐसे ही करने जा रहा हूं।
I am announcing my retirement from international and domestic cricket. और अब जब मैं अपनी क्रिकेट जर्नी को अलविदा कह रहा हूं, तो मेरे दिल में एक सुकून है कि मैं अपने देश के लिए बहुत खेला और मैं बहुत शुक्रगुजार हूं बीसीसीआई, डीडीसीए का, जिन्होंने मुझे मौका दिया, और मेरे सारे फैंस का, जिन्होंने मुझे इतना प्यार दिया। और मैं बस खुद से यही कहता हूं कि भाई, तू इस बात से दुखी मत हो कि तू अपने देश के लिए फिर नहीं खेलेगा, पर इस बात की खुशी अपने पास रख कि तू अपने देश के लिए खेला। और ये मेरे लिए सबसे बड़ी बात है, मैं खेला।